ਮੇਰਾ ਸਿਰ ਝੁਕਦਾ ਦਾਤਾ ਤੇਰੀ ਖੁਦਾਈ ਨੂੰ। ਬੀਤ ਗਏ ਜੁਗ ਅਨੇਕਾਂ ਦੁਨੀਆ ਬਣਾਈ ਨੂੰ। ਕਰਦੇ ਨੇ ਜੀਵ ਜੰਤ ਸਭ ਤੇਰੀ ਵਡਿਆਈ ਨੂੰ। ਧਰਤੀ ਆਕਾਸ਼ ਖਿਲਾਰੇ ਵੇਖਿਆ ਬਿਨ ਕੰਧਾਂ ਤੋਂ, ਮੈਂ ਤਾਂ ਹੈਰਾਨ ਮਾਲਕਾ ਤੇਰਿਆਂ ਰੰਗਾਂ ਤੋਂ। ਤੇਰਾ ਕੋਈ ਅੰਤ ਨਾ ਆਵੇ।
ਲੱਖਾਂ ਪਤਾਲ ਬਣਾਏ, ਲੱਖਾਂ ਆਕਾਸ਼ ਤੂੰ, ਕੈਸੇ ਢੰਗ ਨਾਲ ਬਣਾਈ ਆਪੇ ਦਿਨ ਰਾਤ ਤੂੰ। ਸੂਰਜ ਤੇ ਚੰਦ ਬਣਾ ਕੇ ਕੀਤਾ ਪ੍ਰਕਾਸ਼ ਤੂੰ, ਤੇਰਾ ਦੱਸ ਲੇਖਾ ਕਿਵੇਂ ਸਕਦਾ ਉਤਾਰ ਮੈਂ। ਦੁਨੀਆ ਬਣਾਉਣ ਵਾਲਿਆ ਤੈਥੋਂ ਬਲਿਹਾਰ ਮੈਂ, ਦੁਨੀਆ ਸਜਾਉਣ ਵਾਲਿਆ।
ਮੇਰਾ ਸਿਰ ਝੁਕਦਾ ਏ ਦਾਤਾ ਤੇਰੀ ਖੁਦਾਈ ਨੂੰ। ਬੀਤ ਗਏ ਜੁਗ ਅਨੇਕਾਂ ਦੁਨੀਆ ਬਣਾਈ ਨੂੰ। ਕਰਦੇ ਨੇ ਜੀਵ ਜੰਤ ਸਭ ਤੇਰੀ ਵਡਿਆਈ ਨੂੰ। ਧਰਤੀ ਆਕਾਸ਼ ਖਿਲਾਰੇ ਵੇਖਿਆ ਬਿਨ ਕੰਧਾਂ ਤੋਂ, ਮੈਂ ਤਾਂ ਹੈਰਾਨ ਮਾਲਕਾ ਤੇਰਿਆਂ ਰੰਗਾਂ ਤੋਂ। ਤੇਰਾ ਕੋਈ ਅੰਤ ਨਾ ਆਵੇ।
ਲੱਖਾਂ ਪਤਾਲ ਬਣਾਏ, ਲੱਖਾਂ ਆਕਾਸ਼ ਤੂੰ, ਕੈਸੇ ਢੰਗ ਨਾਲ ਬਣਾਈ ਆਪੇ ਦਿਨ ਰਾਤ ਤੂੰ। ਸੂਰਜ ਤੇ ਚੰਦ ਬਣਾ ਕੇ ਕੀਤਾ ਪ੍ਰਕਾਸ਼ ਤੂੰ, ਤੇਰਾ ਦੱਸ ਲੇਖਾ ਕਿਵੇਂ ਸਕਦਾ ਉਤਾਰ ਮੈਂ। ਦੁਨੀਆ ਬਣਾਉਣ ਵਾਲਿਆ ਤੈਥੋਂ ਬਲਿਹਾਰ ਮੈਂ, ਦੁਨੀਆ ਸਜਾਉਣ ਵਾਲਿਆ।
ਓ ਕਿੱਥੇ ਦੱਸ ਬਹਿ ਕੇ ਦਾਤਾ ਘੜਿਆ ਸੰਸਾਰ ਨੂੰ, ਸਭਨਾਂ ਦੀ ਵੱਖੋ ਵੱਖਰੀ ਘੜਦਾ ਨੁਹਾਰ ਤੂੰ। ਲੱਤਾਂ ਬੇਗਿਣਤ ਲਾਤੀਆਂ ਕੀੜੇ ਘਮਿਆਰ ਨੂੰ, ਤੁਰਦੇ ਕਈ ਜੀਵ ਵਿਚਾਰੇ ਵੇਖਿਆ ਬਿਨ ਟੰਗਾਂ ਤੋਂ। ਮੈਂ ਤਾਂ ਹੈਰਾਨ ਮਾਲਕਾ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨਾ ਆਵੇ।
ਨਕਸ਼ੇ ਪਏ ਘੜਦਾ ਕਿੱਥੇ ਜੂਨ 84 ਦੇ, ਪਿੱਛੇ ਤੂੰ ਮੌਤ ਖਿਲਾਰੀ। ਓ ਪਿੱਛੇ ਤੂੰ ਮੌਤ ਖਿਲਾਰੀ ਦੁਨੀਆ ਦੀ ਝਾਕੀ ਦੇ। ਨਿੱਕੀ ਜਿਹੀ ਕੀੜੀ ਤੇਰੀ ਲੜ ਜੇ ਜੇ ਹਾਥੀ ਦੇ। ਚੱਲਦਾ ਨਾ ਜ਼ੋਰ ਕੋਈ ਫਿਰ ਵੇਖਿਆ ਵਿਚਾਰ ਮੈਂ, ਦੁਨੀਆ ਬਣਾਉਣ ਵਾਲਿਆ ਤੈਥੋਂ ਬਲਹਾਰ ਮੈਂ, ਦੁਨੀਆ ਸਜਾਉਣ ਵਾਲਿਆ।
ਮੰਨ ਗਿਆ ਹਾਂ ਮੈਂ ਤਾਂ ਤੇਰੀਆਂ ਦਾਤਾ ਤਰਤੀਬਾਂ ਨੂੰ, ਆਪੇ ਅਮੀਰ ਬਣਾਵੇਂ ਆਪੇ ਗਰੀਬਾਂ ਨੂੰ। ਸਭਨਾਂ ਦੇ ਵੱਖੋ ਵੱਖਰੇ ਲਿਖਦਾ ਨਸੀਬਾਂ ਨੂੰ। ਗਲੀਆਂ ਵਿੱਚ ਰੁਲਦੇ ਵੇਖੇ ਸੋਹਣੇ ਵਧ ਚੰਦਾਂ ਤੋਂ, ਮੈਂ ਤਾਂ ਹੈਰਾਨ ਮਾਲਕਾ ਤੇਰਿਆਂ ਰੰਗਾਂ ਤੋਂ। ਤੇਰਾ ਕੋਈ ਅੰਤ ਨਾ ਆਵੇ।
ਕਈਆਂ ਨੂੰ ਸੂਰਤ ਦਿੱਤੀ ਸੋਹਣੀ ਵਧ ਫੁੱਲਾਂ ਤੋਂ, ਦੁੱਧ ਚਿੱਟੇ ਦੰਦ ਕਈਆਂ ਦੇ ਨਰਮੇ ਦੀਆਂ ਗੁੱਲਾਂ ਤੋਂ। ਕਈਆਂ ਨੂੰ ਕੋਝੇ ਘੜਿਆ ਡਾਚੀ ਦਿਆਂ ਬੁੱਲਾਂ ਤੋਂ। ਹੁੰਦਾ ਜੰਗ ਵੇਖ ਵੇਖ ਕੇ ਐਸੇ ਨਹਾਰ ਮੈਂ, ਦੁਨੀਆ ਬਣਾਉਣ ਵਾਲਿਆ ਤੈਥੋਂ ਬਲਹਾਰ ਮੈਂ, ਦੁਨੀਆ ਸਜਾਉਣ ਵਾਲਿਆ।
ਉਹ ਕਈਆਂ ਨੂੰ ਦੇਹੀ ਦੇਵੇਂ ਸੁੰਦਰ ਨਰੋਗ ਤੂੰ, ਕਈਆਂ ਨੂੰ ਦੇਹੀ ਦੇਵੇਂ ਸੁੰਦਰ ਨਰੋਗ ਤੂੰ। ਕਈਆਂ ਨੂੰ ਲਾਇਆ ਦਾਤਾ ਕੋਹੜ ਦਾ ਰੋਗ ਤੂੰ। ਕਈਆਂ ਦੀ ਵਿੱਚ ਕਿਸਮਤ ਦੇ ਲੇਖਤਾ ਵਿਯੋਗ ਤੂੰ। ਪ੍ਰੀਤਮ ਤੋਂ ਵਿਛੜ ਤੁਰ ਗਏ ਰਾਂਝੇ ਜਿਉਂ ਝੰਗਾਂ ਤੋਂ, ਮੈਂ ਤਾਂ ਹੈਰਾਨ ਮਾਲਕਾ ਤੇਰਿਆਂ ਰੰਗਾਂ ਤੋਂ। ਤੇਰਾ ਕੋਈ ਅੰਤ ਨਾ ਆਵੇ।
ਕਈਆਂ ਦੀ ਕਿਸਮਤ ਦੇ ਵਿੱਚ ਲਿਖ ਕੇ ਤੇ ਰਾਜ ਤੂੰ, ਵੱਧ ਕੰਗਾਲਾਂ ਤੋਂ ਵੀ ਕਰਦਾ ਬਰਬਾਦ ਤੂੰ। ਜਿੰਦਾ ਦਲੀਪ ਵਿਚਾਰੇ ਕੀਤੇ ਮਥਾਜ ਤੂੰ। ਕਹਿੰਦਾ ਜਰਨੈਲ ਕਵੀਸ਼ਰ ਜਿੱਤ ਕੇ ਗਿਆ ਹਾਰ ਮੈਂ, ਦੁਨੀਆ ਬਣਾਉਣ ਵਾਲਿਆ ਤੈਥੋਂ ਬਲਹਾਰ ਮੈਂ, ਦੁਨੀਆ ਸਜਾਉਣ ਵਾਲਿਆ।
ਰਹਿੰਦਾ ਨਿਤ ਰੰਗ ਬਰੰਗੇ ਘੜਦਾ ਕਲਬੂਤਾਂ ਨੂੰ, ਚਿੱਤਰ ਤੇ ਗੁਪਤ ਸੁਣੀ ਦੇ ਲਿਖਦੇ ਕਰਤੂਤਾਂ ਨੂੰ। ਚਿੱਤਰ ਤੇ ਗੁਪਤ ਸੁਣੀ ਦੇ ਲਿਖਦੇ ਕਰਤੂਤਾਂ ਨੂੰ, ਕੱਢਣ ਲਈ ਜਾਨ ਬੰਦੇ ਦੀ ਭੇਜੇ ਜਮਦੂਤਾਂ ਨੂੰ। ਡਰਦਾ ਦਿਲ ਤਾਈਓ ਤੇਰੇ ਕਰੜੇ ਪ੍ਰਬੰਧਾਂ ਤੋਂ, ਮੈਂ ਤਾਂ ਹੈਰਾਨ ਮਾਲਕਾ ਤੇਰਿਆਂ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨਾ ਆਵੇ।
ਜੇ ਤੂੰ ਦਿਲਦਾਰ ਪਿਆਰਾ, ਜੇ ਤੂੰ ਦਿਲਦਾਰ ਪਿਆਰਾ, ਓਹਲਾ ਕਿਉਂ ਰੱਖਦਾ ਤੂੰ? ਰਹਿੰਦਾ ਏ ਕਿੱਥੇ ਆਪਣਾ ਭੇਤ ਨਹੀਂ ਦੱਸਦਾ ਤੂੰ। ਬਾਬੇ ਦੀ ਬਾਣੀ ਕਹਿੰਦੀ ਘਟ ਘਟ ਵਿੱਚ ਵਸਦਾ ਤੂੰ। ਥੱਕ ਗਿਆ ਹਾਂ ਢੂੰਡ ਢੂੰਡ ਕੇ ਸਾਰਾ ਸੰਸਾਰ ਮੈਂ, ਦੁਨੀਆ ਬਣਾਉਣ ਵਾਲਿਆ ਤੈਥੋਂ ਬਲਹਾਰ ਮੈਂ, ਦੁਨੀਆ ਸਜਾਉਣ ਵਾਲਿਆ।